ਤਾਂ ਇਹ ਤਸਵੀਰਾਂ ਜਿਸ ਵੇਲੇ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਦਰਅਸਲ ਇਹ ਤਸਵੀਰਾਂ ਜੈਪੁਰ ਦੀਆਂ ਤਸਵੀਰਾਂ ਨੇ, ਜਿੱਥੇ ਇਸ ਨੌਜਵਾਨ ਨੂੰ ਉਸਦੇ ਜਨਮ ਦਿਨ ਵਾਲੇ ਦਿਨ ਹੀ ਕਿਡਨੈਪ ਕਰ ਲਿਆ ਜਾਂਦਾ ਕੁਝ ਬਦਮਾਸ਼ਾਂ ਦੇ ਵੱਲੋਂ ਤੇ ਉਸਦੇ ਘਰਦਿਆਂ ਤੋਂ ਕਿਸ ਤਰੀਕੇ ਦੇ ਨਾਲ ਫਿਰੌਤੀ ਮੰਗੀ ਜਾਂਦੀ ਹੈ। ਜੀ ਹਾਂ, ਵਾਰ-ਵਾਰ ਉਹਨਾਂ ਨੂੰ ਕਾਲ ਕੀਤੀ ਜਾਂਦੀ ਹੈ ਕਿ ਅਗਰ ਤੁਸੀਂ 20 ਲੱਖ ਰੁਪਏ ਦਾ ਇੰਤਜ਼ਾਮ ਕਰਦੇ ਹੋ ਤਾਂ ਅਸੀਂ ਤੁਹਾਡੇ ਮੁੰਡੇ ਨੂੰ ਤੁਹਾਡੇ ਕੋਲ ਵਾਪਸ ਭੇਜ ਦੇਵਾਂਗੇ ਬਿਨਾਂ ਉਸ ਨੂੰ ਕੁਝ ਕੀਤੇ। ਤੇ ਜਦੋਂ ਇਹ ਸਾਰੀ ਇਨਫੋਰਮੇਸ਼ਨ ਹੈ ਜਿਹੜੀ ਉਸਦੇ ਘਰਦਿਆਂ ਦੇ ਵੱਲੋਂ ਪੁਲਿਸ ਨੂੰ ਦਿੱਤੀ ਜਾਂਦੀ ਹੈ ਤਾਂ ਪੁਲਿਸ ਦੇ ਵੱਲੋਂ ਹੌਸਲਾ ਦਿੱਤਾ ਜਾਂਦਾ ਹੈ ਕਿ ਤੁਸੀਂ ਬਦਮਾਸ਼ਾਂ ਦੇ ਨਾਲ ਆ ਜਿਹੜਾ ਕਾਲ ਤੇ ਰਹੋ ਤੇ ਉਹਨਾਂ ਤੋਂ ਪੁੱਛਦੇ ਰਹੋ ਕਿ ਉਹਨਾਂ ਨੂੰ ਕਿੰਨੇ ਪੈਸੇ ਚਾਹੀਦੇ ਨੇ ਤੇ ਉਹਨਾਂ ਨੂੰ ਵਾਰ-ਵਾਰ ਇਹ ਚੀਜ਼ ਕਹਿੰਦੇ ਰਹੋ ਕਿ ਅਸੀਂ ਇੱਕ ਦੋ ਦਿਨਾਂ ਤੱਕ 20 ਲੱਖ ਦਾ ਇੰਤਜ਼ਾਮ ਕਰਦੇ ਹਾਂ ਤੇ ਤੁਸੀਂ ਸਾਡੇ ਮੁੰਡੇ ਨੂੰ ਆ ਜਿਹੜਾ ਕੁਝ ਵੀ ਨਾ ਕਰੋ। ਤੇ ਜਦੋਂ ਹੀ ਉਸਦੇ ਘਰਦਿਆਂ ਦੇ ਵੱਲੋਂ ਬਦਮਾਸ਼ਾਂ ਦੇ ਨਾਲ 2 ਦਿਨ ਲਗਾਤਾਰ ਫੋਨ ਤੇ ਗੱਲਬਾਤ ਕੀਤੀ ਜਾਂਦੀ ਹੈ, ਉਸ ਨੂੰ ਟਾਲਿਆ ਜਾਂਦਾ, ਤਾਂ ਪੁਲਿਸ ਹੈ ਜਿਹੜੀ ਫੋਨ ਨੰਬਰ ਟਰੇਸ ਕਰਦੀ ਜਾਂਦੀ ਹੈ। ਜੀ ਹਾਂ, ਜਦੋਂ ਪੁਲਿਸ ਦੇ ਵੱਲੋਂ ਫੋਨ ਨੰਬਰ ਟਰੇਸ ਕਰ ਲਏ ਜਾਂਦੇ ਨੇ ਤਾਂ ਬਦਮਾਸ਼ਾਂ ਦੇ ਵੱਲੋਂ ਉਸ ਨੌਜਵਾਨ ਦੇ ਘਰਦਿਆਂ ਨੂੰ ਕਿਹਾ ਜਾਂਦਾ ਹੈ, ਉਸਦੇ ਮਾਪਿਆਂ ਨੂੰ ਕਿਹਾ ਜਾਂਦਾ ਹੈ ਕਿ ਇੱਕ ਗੱਡੀ ਆਏਗੀ, ਉਸ ਤੇ 20 ਲੱਖ ਰੁਪਏ ਦਾ ਬੈਗ ਤੁਸੀਂ ਰੱਖ ਦੇਣਾ ਤੇ ਉੱਥੇ ਪੁਲਿਸ ਦੇ ਬੰਦੇ ਨੇ ਜਿਹੜੇ ਖੜੇ ਹੁੰਦੇ ਨੇ ਤੇ ਜਦੋਂ ਹੀ ਬਦਮਾਸ਼ ਬੈਗ ਚੱਕਣ ਲਈ ਅੱਗੇ ਆਉਂਦੇ ਨੇ ਤਾਂ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਉਹਨਾਂ ਦੇ ਜ਼ਰੀਏ ਉਸ ਹੋਟਲ ਦੇ ਵਿੱਚ ਪਹੁੰਚ ਜਾਂਦੇ ਨੇ। ਬਿਲਕੁਲ ਇਹ ਤਸਵੀਰ ਉਸ ਹੋਟਲ ਦੀ ਹੈ ਜਿੱਥੇ ਇਸ ਨੌਜਵਾਨ ਨੂੰ ਕਿਡਨੈਪ ਕਰਕੇ ਰੱਖਿਆ ਗਿਆ ਸੀ। ਤਾਂ ਬਿਲਕੁਲ ਜੈਪੁਰ ਪੁਲਿਸ ਇੱਕ ਵਾਰ ਫਿਰ ਤੋਂ ਐਕਸ਼ਨ ਮੋਡ ਦੇ ਵਿੱਚ ਆਈ ਹੈ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਕਿਸ ਤਰੀਕੇ ਦੇ ਨਾਲ ਨਿਭਾਈ ਹੈ। ਤਾਂ ਸਾਰੇ ਪੁਲਿਸ ਮੁਲਾਜ਼ਮਾਂ ਨੂੰ ਇਸੇ ਹੀ ਤਰੀਕੇ ਦੇ ਨਾਲ ਆਮ ਜਨਤਾ ਦੀ ਮਦਦ ਕਰਦੇ ਰਹਿਣਾ ਚਾਹੀਦਾ। ਤਾਂ ਆਖਿਰਕਾਰ ਤੁਹਾਡੀ ਕੀ ਰਾਏ, ਆਪਣੀ ਰਾਏ ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸੋ। ਤਾਂ ਇਹ ਤਸਵੀਰਾਂ ਜਿਸ ਵੇਲੇ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਦਰਅਸਲ ਇਹ ਤਸਵੀਰਾਂ ਜੈਪੁਰ ਦੀਆਂ ਤਸਵੀਰਾਂ ਨੇ, ਜਿੱਥੇ ਇਸ ਨੌਜਵਾਨ ਨੂੰ ਉਸਦੇ ਜਨਮ ਦਿਨ ਵਾਲੇ ਦਿਨ ਹੀ ਕਿਡਨੈਪ ਕਰ ਲਿਆ ਜਾਂਦਾ ਕੁਝ ਬਦਮਾਸ਼ਾਂ ਦੇ ਵੱਲੋਂ ਤੇ ਉਸਦੇ ਘਰਦਿਆਂ ਤੋਂ ਕਿਸ ਤਰੀਕੇ ਦੇ ਨਾਲ ਫਿਰੌਤੀ ਮੰਗੀ ਜਾਂਦੀ ਹੈ। ਜੀ ਹਾਂ, ਵਾਰ-ਵਾਰ ਉਹਨਾਂ ਨੂੰ ਕਾਲ ਕੀਤੀ ਜਾਂਦੀ ਹੈ ਕਿ ਅਗਰ ਤੁਸੀਂ 20 ਲੱਖ ਰੁਪਏ ਦਾ ਇੰਤਜ਼ਾਮ ਕਰਦੇ ਹੋ ਤਾਂ ਅਸੀਂ ਤੁਹਾਡੇ ਮੁੰਡੇ ਨੂੰ ਤੁਹਾਡੇ ਕੋਲ ਵਾਪਸ ਭੇਜ ਦੇਵਾਂਗੇ ਬਿਨਾਂ ਉਸ ਨੂੰ ਕੁਝ ਕੀਤੇ। ਤੇ ਜਦੋਂ ਇਹ ਸਾਰੀ ਇਨਫੋਰਮੇਸ਼ਨ ਹੈ ਜਿਹੜੀ ਉਸਦੇ ਘਰਦਿਆਂ ਦੇ ਵੱਲੋਂ ਪੁਲਿਸ ਨੂੰ ਦਿੱਤੀ ਜਾਂਦੀ ਹੈ ਤਾਂ ਪੁਲਿਸ ਦੇ ਵੱਲੋਂ ਹੌਸਲਾ ਦਿੱਤਾ ਜਾਂਦਾ ਹੈ ਕਿ ਤੁਸੀਂ ਬਦਮਾਸ਼ਾਂ ਦੇ ਨਾਲ ਆ ਜਿਹੜਾ ਕਾਲ ਤੇ ਰਹੋ ਤੇ ਉਹਨਾਂ ਤੋਂ ਪੁੱਛਦੇ ਰਹੋ ਕਿ ਉਹਨਾਂ ਨੂੰ ਕਿੰਨੇ ਪੈਸੇ ਚਾਹੀਦੇ ਨੇ ਤੇ ਉਹਨਾਂ ਨੂੰ ਵਾਰ-ਵਾਰ ਇਹ ਚੀਜ਼ ਕਹਿੰਦੇ ਰਹੋ ਕਿ ਅਸੀਂ ਇੱਕ ਦੋ ਦਿਨਾਂ ਤੱਕ 20 ਲੱਖ ਦਾ ਇੰਤਜ਼ਾਮ ਕਰਦੇ ਹਾਂ ਤੇ ਤੁਸੀਂ ਸਾਡੇ ਮੁੰਡੇ ਨੂੰ ਆ ਜਿਹੜਾ ਕੁਝ ਵੀ ਨਾ ਕਰੋ। ਤੇ ਜਦੋਂ ਹੀ ਉਸਦੇ ਘਰਦਿਆਂ ਦੇ ਵੱਲੋਂ ਬਦਮਾਸ਼ਾਂ ਦੇ ਨਾਲ 2 ਦਿਨ ਲਗਾਤਾਰ ਫੋਨ ਤੇ ਗੱਲਬਾਤ ਕੀਤੀ ਜਾਂਦੀ ਹੈ, ਉਸ ਨੂੰ ਟਾਲਿਆ ਜਾਂਦਾ, ਤਾਂ ਪੁਲਿਸ ਹੈ ਜਿਹੜੀ ਫੋਨ ਨੰਬਰ ਟਰੇਸ ਕਰਦੀ ਜਾਂਦੀ ਹੈ। ਜੀ ਹਾਂ, ਜਦੋਂ ਪੁਲਿਸ ਦੇ ਵੱਲੋਂ ਫੋਨ ਨੰਬਰ ਟਰੇਸ ਕਰ ਲਏ ਜਾਂਦੇ ਨੇ ਤਾਂ ਬਦਮਾਸ਼ਾਂ ਦੇ ਵੱਲੋਂ ਉਸ ਨੌਜਵਾਨ ਦੇ ਘਰਦਿਆਂ ਨੂੰ ਕਿਹਾ ਜਾਂਦਾ ਹੈ, ਉਸਦੇ ਮਾਪਿਆਂ ਨੂੰ ਕਿਹਾ ਜਾਂਦਾ ਹੈ ਕਿ ਇੱਕ ਗੱਡੀ ਆਏਗੀ, ਉਸ ਤੇ 20 ਲੱਖ ਰੁਪਏ ਦਾ ਬੈਗ ਤੁਸੀਂ ਰੱਖ ਦੇਣਾ ਤੇ ਉੱਥੇ ਪੁਲਿਸ ਦੇ ਬੰਦੇ ਨੇ ਜਿਹੜੇ ਖੜੇ ਹੁੰਦੇ ਨੇ ਤੇ ਜਦੋਂ ਹੀ ਬਦਮਾਸ਼ ਬੈਗ ਚੱਕਣ ਲਈ ਅੱਗੇ ਆਉਂਦੇ ਨੇ ਤਾਂ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਉਹਨਾਂ ਦੇ ਜ਼ਰੀਏ ਉਸ ਹੋਟਲ ਦੇ ਵਿੱਚ ਪਹੁੰਚ ਜਾਂਦੇ ਨੇ। ਬਿਲਕੁਲ ਇਹ ਤਸਵੀਰ ਉਸ ਹੋਟਲ ਦੀ ਹੈ ਜਿੱਥੇ ਇਸ ਨੌਜਵਾਨ ਨੂੰ ਕਿਡਨੈਪ ਕਰਕੇ ਰੱਖਿਆ ਗਿਆ ਸੀ। ਤਾਂ ਬਿਲਕੁਲ ਜੈਪੁਰ ਪੁਲਿਸ ਇੱਕ ਵਾਰ ਫਿਰ ਤੋਂ ਐਕਸ਼ਨ ਮੋਡ ਦੇ ਵਿੱਚ ਆਈ ਹੈ। ਉਹਨਾਂ ਨੇ ਆਪਣੀ ਜ਼ਿੰਮੇਵਾਰੀ ਕਿਸ ਤਰੀਕੇ ਦੇ ਨਾਲ ਨਿਭਾਈ ਹੈ, ਤਾਂ ਸਾਰੇ ਪੁਲਿਸ ਮੁਲਾਜ਼ਮਾਂ ਨੂੰ ਇਸੇ ਹੀ ਤਰੀਕੇ ਦੇ ਨਾਲ ਆਮ ਜਨਤਾ ਦੀ ਮਦਦ ਕਰਦੇ ਰਹਿਣਾ ਚਾਹੀਦਾ। ਤਾਂ ਆਖਿਰਕਾਰ ਤੁਹਾਡੀ ਕੀ ਰਾਏ? ਆਪਣੀ ਰਾਏ ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸੋ।